ਪਸੀਨੇ ਛੁਡਾ ਦਿੱਤੇ ਨੇ। ਕਿਹੜਾ ਐਕਸ਼ਨ ਲੈ ਲਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਈ ਲੋਕਾਂ ਦੁਆਰਾ ਇਹੀ ਕਿਹਾ ਜਾ ਰਿਹਾ ਸੀ ਕਿ ਆਰਮੀ ਬਲ ਪ੍ਰਯੋਗ ਨਹੀਂ ਕਰ ਰਹੀ, ਐਕਸ਼ਨ ਨਹੀਂ ਲੈ ਰਹੀ, ਮਾਮਲਾ ਕੀ ਹੈ? 12 ਦੇ 12 ਪੁਲਿਸ ਅਫੀਸਰਾਂ ਦੇ ਉੱਤੇ ਉਹਨਾਂ ਨੇ ਗੱਲ ਕਿਹੜੀ ਕਹੀ ਹੈ, ਪੁਲਿਸ ਨੂੰ ਵੀ ਡਰਾ ਕੇ ਰੱਖ ਦੇਣ ਵਾਲੀ ਹੈ। ਉਹਨਾਂ ਨੇ ਕਿਹਾ ਜੇਕਰ ਅਸੀਂ ਮਾਰ ਵੀ ਦਿੱਤੇ ਤਾਂ ਇਹਦਾ ਸਮਝੌਤਾ ਹੀ ਹੋਣਾ, ਬਣਦਾ ਕੁਝ ਨਹੀਂ।
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਕਰਨਲ ਮਾਮਲੇ ਦੇ ਅੰਦਰ ਨਵੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਕਰਨਲ ਮਾਮਲਾ ਇਸ ਟਾਈਮ ਤੇ ਪੂਰੀ ਹਾਈਪ ਕ੍ਰੀਏਟ ਕਰ ਚੁੱਕਿਆ ਹੈ। ਹੋਇਆ ਧੱਕਾ ਹੀ ਹੈ ਕਰਨਲ ਸਾਹਿਬ ਦੇ ਨਾਲ, ਤੇ ਉਸ ਬਿਆਨ ਦੇ ਉੱਤੇ, ਕਰਨਲ ਸਾਹਿਬ ਦਾ ਜਿਹੜਾ ਕੇਸ ਹੈ, ਉਹਦੇ ਉੱਤੇ ਇੱਕ ਜਨਰਲ ਦਾ ਬਿਆਨ ਆਇਆ ਹੈ, ਇੱਕ ਜਨਰਲ ਦੀ ਸਟੇਟਮੈਂਟ ਆਈ ਹੈ ਤੇ ਪੰਜਾਬ ਪੁਲਿਸ ਦੇ ਜਿਹੜੇ ਪਸੀਨੇ ਨੇ ਉਹ ਛੁੱਟ ਗਏ ਨੇ, ਥਰਥੱਲੀ ਮਚ ਗਈ ਹੈ। ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਖਬਰ ਹੈ ਜਿਵੇਂ ਕਿ ਆਰਮੀ ਦੇ ਕਮਾਂਡਰ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਕਰਨਲ ਮਾਮਲੇ ਦੇ ਵਿੱਚ, ਯਾਨੀ ਪੰਜਾਬ ਦੀ ਪੁਲਿਸ ਦੇ ਪਸੀਨੇ ਛੁਡਾ ਦਿੱਤੇ ਨੇ। ਕਿਹੜਾ ਐਕਸ਼ਨ ਲੈ ਲਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਈ ਲੋਕਾਂ ਦੁਆਰਾ ਇਹੀ ਕਿਹਾ ਜਾ ਰਿਹਾ ਸੀ ਕਿ ਆਰਮੀ ਬਲ ਪ੍ਰਯੋਗ ਨਹੀਂ ਕਰ ਰਹੀ, ਐਕਸ਼ਨ ਨਹੀਂ ਲੈ ਰਹੀ, ਮਾਮਲਾ ਕੀ ਹੈ? 12 ਦੇ 12 ਪੁਲਿਸ ਅਫੀਸਰਾਂ ਦੇ ਉੱਤੇ ਉਹਨਾਂ ਨੇ ਗੱਲ ਕਿਹੜੀ ਕਹੀ ਹੈ, ਪੁਲਿਸ ਨੂੰ ਵੀ ਡਰਾ ਕੇ ਰੱਖ ਦੇਣ ਵਾਲੀ ਹੈ। ਉਹਨਾਂ ਨੇ ਕਿਹਾ ਜੇਕਰ ਅਸੀਂ ਮਾਰ ਵੀ ਦਿੱਤੇ ਤਾਂ ਇਹਦਾ ਸਮਝੌਤਾ ਹੀ ਹੋਣਾ, ਬਣਦਾ ਕੁਝ ਨਹੀਂ। ਯਾਨੀ ਆਰਮੀ ਇਸ ਕਦਰ ਗੁੱਸੇ ਦੇ ਵਿੱਚ ਆ ਗਈ ਹੈ ਕਿ ਪੰਜਾਬ ਪੁਲਿਸ ਦੇ ਨਾਲ ਕੁਝ ਵੱਡਾ ਹੋਣ ਵਾਲਾ ਹੈ। ਯਾਨੀ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਬੋਕ ਦੇ ਸਿੰਗਾਂ ਨੂੰ ਹੱਥ ਲਾਇਆ ਤਾਂ ਹੁਣ ਭੁਗਤਣ ਦੇ ਜਿਹੜੇ ਖਮਿਆਜੇ ਨੇ ਉਹਨਾਂ ਨੂੰ ਬਹੁਤ ਵੱਡੇ ਪੈ ਸਕਦੇ ਨੇ। ਯਾਨੀ ਕਮਾਂਡਰ ਸਾਹਿਬ ਦਾ ਇੱਕ ਐਸਾ ਬਿਆਨ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ, ਜਿਹੜਾ ਕਿ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਉਹ ਇੰਨਾ ਭਾਰੀ ਪੈ ਚੁੱਕਾ ਕਿ ਉਹਨਾਂ ਪੁਲਿਸ ਵਾਲਿਆਂ ਇੱਕ ਟੀਮ ਬਣਾਈ ਗਈ ਹੈ ਫੌਜੀਆਂ ਦੀ, ਜਿਹੜੀ ਕਿ ਆਰਮੀ ਬੰਨੀਓਂ ਘੱਲੀ ਗਈ ਹੈ, ਯਾਨੀ ਉਹਨਾਂ ਨੂੰ ਚੱਕਣ ਦੀ ਤਿਆਰੀ ਦੇ ਵਿੱਚ ਆ ਫੌਜ। ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਅੰਦਰ ਔਰ ਪੰਜਾਬ ਦੀ ਪੁਲਿਸ ਸਮੇਤ ਕਈ ਹੋਰ ਬੰਦਿਆਂ ਨੂੰ ਵੀ ਝਟਕੇ ਲੱਗਣੇ ਆ, ਜਿਹੜੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜੇ ਨੇ। ਕਈ ਲੋਕ ਸਾਡੇ ਪੰਜਾਬ ਦੇ ਵਿਰੁੱਧ ਨੇ ਕਰਨਲ ਸਾਹਿਬ ਦੇ। ਤਾਂ ਹੁਣ ਪੰਜਾਬ ਦੀ ਪੁਲਿਸ ਇਹਨਾਂ ਨੂੰ ਦੇਖ ਕੇ ਡਰ ਗਈ ਹੈ ਕਿ ਆਰਮੀ ਦੇ ਚੀਫ ਯਾਨੀ ਆਰਮੀ ਦੇ ਕਮਾਂਡਰ ਨੇ ਇੱਕ ਐਸਾ ਐਕਸ਼ਨ ਲੈ ਲਿਆ ਕਿ ਪੰਜਾਬ ਦੀ ਪੁਲਿਸ ਨੂੰ ਮਾਰਨ ਤੱਕ ਦੀ ਗੱਲ ਕਹਿ ਦਿੱਤੀ ਹੈ। ਇਹ ਮੈਂ ਨਹੀਂ, ਇਹੀ ਦੱਸਣਗੇ, ਕਿਉਂਕਿ ਆਰਮੀ ਦੇ ਅਫਸਰਾਂ ਬੰਨੀਓਂ ਬਹੁਤ ਵਾਰ ਚੇਤਾਵਨੀ ਦਿੱਤੀ ਗਈ ਸੀ, ਜੇਕਰ ਤੁਸੀਂ ਕਾਰਵਾਈ ਕਰਦੇ ਹੋ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ, ਇੱਕ ਬਹੁਤ ਵੱਡਾ ਡੇਟਾ ਯਾਨੀ ਛੀਨਣ ਦੀ, ਉਹਨਾਂ ਦੇ ਉੱਤੇ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਉਹਨਾਂ ਦਾ ਇੱਕ ਬਹੁਤ ਵੱਡਾ ਮਨਸੂਬਾ ਹੋ ਸਕਦਾ ਹੈ। ਯਾਨੀ ਹਲੇ ਸਾਹਮਣੇ ਆਉਣਾ ਨਿਕਲ ਕੇ ਕਿ ਮਾਮਲਾ ਹੈ ਕੀ ਸੀ, ਪਰ ਜਿਹੜਾ ਇਹ ਮਾਮਲਾ ਬਿਲਕੁਲ ਹਾਈਲਾਈਟ ਤੇ ਨੈਸ਼ਨਲ ਮੁੱਦਾ ਬਣ ਚੁੱਕਿਆ ਹੈ। ਆਰਮੀ ਦੇ ਚੀਫ ਯਾਨੀ ਕਮਾਂਡਰ ਸਾਹਿਬ ਨੇ ਕੀ ਕਿਹਾ, ਸੁਣੋ ਪਹਿਲਾਂ ਬਹੁਤ ਪੂਰੀ ਗੌਰ ਦੇ ਨਾਲ, ਉਸ ਤੋਂ ਬਾਅਦ ਬੜੇ ਹੀ ਗੰਭੀਰਤਾ ਦੇ ਨਾਲ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ, ਪੰਜਾਬ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਵੀ ਹਿਲਾ ਕੇ ਰੱਖ ਦੇਣ ਵਾਲੇ ਨੇ, ਕਿਉਂਕਿ ਇਰਾਦੇ ਬੜੇ ਖਤਰਨਾਕ ਹੋ ਚੁੱਕੇ ਨੇ ਫੌਜ ਦੇ ਵੀ। ਸੁਣੋ ਧਿਆਨ ਦੇ ਨਾਲ।
भारत, वंदे मातरम। साथियों, आप सभी को पता है जो पटियाला में जो केस हुआ है कर्नल साहब के साथ और उनके बच्चे के साथ, पुलिस ने जो उनको मारा और उसके बाद में जो उनकी फैमिली और हम सब एक्स सर्विसमैन और हमारी सेना भी प्रयास कर रही है न्याय के लिए। इसी सिलसिले में मेरी आज तकरीबन 2-2.5 घंटे बात हुई है। और एक चीज और बता देता हूं कि हम लगातार हमारे सारे के सारे साथी एक ही चीज कह रहे हैं कि भाई सेना एक्शन क्यों नहीं ले रही, सेना के पास पावर है, सब कुछ है, फिर भी कोई कह रहा है कि भाई जनरल बिष्ट साहब क्या कर रहे हैं, जीओसी साहब, कोई कह रहा है कि भाई आर्मी चीफ क्या कर रहा है। तो आज कुछ चीजें सामने निकल कर आई हैं मोटी मोटी, तो मैं आपको बताना चाहता हूं। पहली बात तो ऊपर जो सेना का मूड है, बड़े अधिकारियों का जो मूड है, आर्मी कमांडर लेवल के जो लोग बैठे हैं, वो इस घटना पर लगातार नजरें बनाए बैठे हैं। और वहां से कुछ चीजें निकल कर आई हैं कि भाई ये जो आप लोग कह रहे हो कि पुलिस वालों को पीटो, उठा के ले आओ, इनको तोड़ दो, तो बोले ये कोई बड़ी चीज नहीं है, ये तो मामूली सी बात है कि उनको एक किसी बटालियन को, बटालियन तो बहुत बड़ी चीज है, एक कंपनी को ऑर्डर दिया जाए और उनको उठाकर ले आए, वो किसी भी बिल में छुप जाए, बड़ी चीज नहीं है। जब चंडीगढ़ में 9 सेक्टर को सेना ने घेर कर एसएसपी को खींचने का दम रख सकती है सेना, तो इन 12 लोगों को उठाने में कोई बड़ी बात थोड़ी है। इनको तो एक सेकंड में उठा लेंगे और इनको तोड़ भी देंगे, मरोड़ भी देंगे, और कोई बड़ी चीज नहीं। कोर्ट कचहरी, सेना के पास वकीलों की कमी नहीं है, किसी भी एंगल से वकीलों से लगा लो, पैसे से लगा लो या पावर से लगा लो, सब चीजें हैं। तो 2 मिनट लगती है इनको उठाकर तोड़ दे में, वो तोड़ सकते हैं। लेकिन अभी मंथन इस चीज पर जारी है कि भाई ये जो केस हुआ है, अगर आज उनको तोड़ दिया तो तोड़कर फिर बाद में बात ऊपर लेवल में पहुंचेगी और फिर ये बोलेंगे ठीक है जी राजीनामा करो और कहानी खत्म कर दो। अगर आज एक्शन होता है तो तोड़ने के बाद राजीनामा हो जाएगा, कहानी खत्म हो जाएगी। हालांकि हमने ये कहा कि अगर ये होता है तो इस डोज का जो ऐसे घटिया वर्दीधारी, मैं कई बार मतलब ये चीजें कह चुका हूं कि ये हरामजादे हैं कि साला घटिया से घटिया आदमी है जो 12 बंदे मिलकर और एक अकेले कर्नल और उनके बच्चे को मारकर शेर बनने की कोशिश कर रहे हैं। ठीक है, तो इनको बकरी बनाना तो एक सेकंड का काम है, लेकिन अब सेना के बड़े अधिकारी और बड़े बड़े लोग भी मंथन कर रहे हैं कि इनको मारने से एक सेकंड में राजीनामा हो जाएगा और कहानी यहीं खत्म हो जाएगी। तो वो लोग अब ये चाह रहे हैं कि इसका कोई परमानेंट सॉल्यूशन हो। ये बात अब पटियाला तक की स्तर नहीं, अब उनके दिमाग में ये चीजें कहानी बैठ चुकी है और उसमें कुछ अधिकारियों के ये पॉइंट हैं। तो कुछ अधिकारियों के उसमें ये पॉइंट है कि भाई ये मामले पूरे देश भर में हुए हैं।
ਯਾਨੀ ਗੱਲ ਬਹੁਤ ਵੱਡੀ ਹੈ ਜਿਹੜੀ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਇਹਨਾਂ ਦਾ ਕਹਿਣਾ ਕੀ ਹੈ ਕਿ 2 ਮਿੰਟਾਂ ਦੇ ਵਿੱਚ ਰਫੂ ਰਫੂ ਕਰ ਦਿਆਂਗੇ ਮਾਮਲਾ, ਜੇਕਰ ਪੁਲਿਸ ਨੂੰ ਮਾਰ ਵੀ ਦਿੰਦੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ। ਇਹ ਆਰਮੀ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੇ ਵਿੱਚ ਜਿਹੜਾ ਹੋਰ ਬਿਆਨ ਆਇਆ ਇਹਨਾਂ ਦਾ, ਉਹ ਇਹੀ ਹੈ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਇੱਕ ਐਸਾ ਕੈਂਸਰ ਬਣ ਚੁੱਕਿਆ ਹੈ ਕਿ ਇਹਨੂੰ ਜੜ੍ਹਾਂ ਤੋਂ ਯਾਨੀ ਖਤਮ ਕਰਨਾ, ਉਹਦੇ ਲਈ ਸਾਡੀਆਂ ਟੀਮਾਂ ਬਿਲਕੁਲ ਐਕਟਿਵ ਹੋ ਚੁੱਕੀਆਂ ਨੇ। ਹੁਣ ਕੱਲੇ ਕਰਨਲ ਦਾ ਮਾਮਲਾ ਨਹੀਂ ਰਿਹਾ, ਕੱਲੇ ਕਰਨਲ ਦੀ ਕੁੱਟਮਾਰ ਦਾ ਮਾਮਲਾ ਨਹੀਂ ਰਿਹਾ, ਇਹ ਤਾਂ ਪੰਜਾਬ ਦੇ ਵਿੱਚ ਹਰ ਵਿਅਕਤੀ ਨੂੰ, ਕਿਉਂਕਿ ਇਹਨਾਂ ਨੇ ਇੱਕ ਬਿਆਨ ਸੁਣਿਆ ਜਿਹਦੇ ਉੱਤੇ ਬਹੁਤ ਜ਼ਿਆਦਾ ਵੱਡਾ ਫੋਕਸ ਕੀਤਾ ਗਿਆ। ਕਿਹੜਾ ਬਿਆਨ ਸੁਣਿਆ? ਤੁਸੀਂ ਵੀ ਸੁਣਿਆ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਰਨਲ ਦੀ ਘਰਵਾਲੀ ਨੂੰ ਜਦੋਂ ਮਾਫੀ ਮੰਗੀ ਗਈ ਹੈ ਵੀਡੀਓ ਕਾਲ ਦੇ ਉੱਤੇ ਕਿ ਅਸੀਂ ਜੇਕਰ ਸਾਨੂੰ ਪਤਾ ਹੁੰਦਾ ਵੀ ਇਹ ਕਰਨਲ ਸਾਹਿਬ ਨੇ, ਫੇਰ ਅਸੀਂ ਨਹੀਂ ਕੁੱਟਦੇ ਸੀ। ਯਾਨੀ ਮਤਲਬ ਕੀ ਕੱਢਿਆ ਉਹਨਾਂ ਨੇ ਗੱਲ ਦਾ ਕਿ ਜੇਕਰ ਆਮ ਵਿਅਕਤੀ ਹੁੰਦਾ ਤਾਂ ਉੱਥੇ ਮਾਰ ਕੇ ਢੇਰ ਵੀ ਕਰ ਦਿੱਤਾ ਜਾ ਸਕਦਾ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਅਸੀਂ ਇਨਕਾਊਂਟਰ ਕਰਕੇ ਆਏ ਹਾਂ। ਪਰ ਦੂਜਾ ਨੰਬਰ ਇਸੇ ਗੱਲ ਦੇ ਉੱਤੇ ਹੁਣ ਫੋਕਸ ਹੈ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਇੱਕ ਐਸਾ ਕੈਂਸਰ ਵੜ ਗਿਆ ਕਿ ਆਮ ਜਨਤਾ ਕਿੰਨੀ ਪੀੜਤ ਹੋਣੀ ਆ, ਉਸੇ ਤੋਂ ਹੀ ਦਰਅਸਲ ਛੁਟਕਾਰਾ ਦਿਵਾਉਣ ਦੇ ਲਈ ਇੱਕ ਬਹੁਤ ਵੱਡੀ ਟੀਮ ਬਣਾਈ ਗਈ ਹੈ ਆਰਮੀ ਦੇ ਵਿੱਚੋਂ। ਉਹਨਾਂ ਨੇ ਕਿਹਾ ਵੀ ਹੁਣ ਅਸੀਂ ਇਹਨਾਂ ਦਾ ਜੜ ਤੋਂ ਇਹਨਾਂ ਦਾ ਕੈਂਸਰ ਖਤਮ ਕਰਨਾ ਹੈ, ਹੁਣ ਇਹੀ ਸਾਡਾ ਯੁੱਧ ਰਹਿ ਗਿਆ। ਆਰਮੀ ਨੇ ਇੱਕ ਐਸਾ ਐਕਸ਼ਨ ਲੈ ਲਿਆ ਕਿ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਕੁਝ ਕਰੇ ਨਾ ਕਰੇ, ਆਰਮੀ ਜ਼ਰੂਰ ਕਰੂਗੀ। ਆਰਮੀ ਨੇ ਜਿਹੜਾ ਇਹਨਾਂ ਦੀਆਂ ਰਗਾਂ ਦੇ ਵਿੱਚ ਕੈਂਸਰ ਦੌੜ ਰਿਹਾ ਹੈ, ਉਹਨੂੰ ਖਤਮ ਕਰਨ ਦੀ ਵੱਡੇ ਪੱਧਰ ਤੇ ਇੱਕ ਮੁਹਿੰਮ ਰਚ ਦਿੱਤੀ ਹੈ ਤੇ ਪੰਜਾਬ ਦੀ ਪੁਲਿਸ ਹੁਣ ਪੂਰੀ ਤਰ੍ਹਾਂ ਡਰੀ ਹੋਈ ਹੈ। ਕਿਉਂ? ਕਿਉਂਕਿ ਆਰਮੀ ਦੇ ਕਰਨਲ ਨੂੰ ਕੁੱਟ ਕੇ ਬਹੁਤ ਹੀ ਵੱਡਾ ਪੰਗਾ ਲੈ ਲਿਆ ਤੇ ਹੁਣ ਜਿਹੜਾ ਆਰਮੀ ਦੇ ਕਮਾਂਡਰ ਸਾਹਿਬ ਨੇ, ਉਹਨਾਂ ਨੇ ਇੱਕ ਵੱਡੀ ਹਦਾਇਤ ਦਿੱਤੀ ਹੈ ਪੂਰੀ ਟੀਮ ਨੂੰ ਕਿ ਆਪਾਂ ਹੁਣ ਜਿਹੜਾ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਕੈਂਸਰ ਵੜਿਆ ਹੈ, ਇਹ ਬਿਮਾਰੀ ਚੜ੍ਹੀ ਹੈ ਕਿ ਅਸੀਂ ਇਨਕਾਊਂਟਰ ਕਰਦੇ ਹਾਂ, ਉਹੀ ਕੱਢਣਾ ਹੈ। ਤਾਂ ਹੁਣ ਪੰਜਾਬ ਦੇ ਸਾਡੇ ਵਾਲਿਆਂ ਨੂੰ ਵੀ ਅਪੀਲ ਹੈ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਕਰਨੀ ਹੈ ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚੇ, ਕਮਾਂਡਰ ਦਾ ਕੀ ਕਹਿਣਾ ਹੈ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਕਰਨਲ ਸਾਹਿਬ ਨੇ ਜਿਹੜੀਆਂ ਚੀਜ਼ਾਂ ਉਹਨਾਂ ਦੇ ਨਾਲ ਹੋਈਆਂ, ਸਾਨੂੰ ਪਰਸਨਲੀ ਬੁਰਾ ਲੱਗਾ ਤੇ ਦੇਖ ਕੇ ਦੁੱਖ ਵੀ ਹੁੰਦਾ ਕਿ ਪੰਜਾਬ ਪੁਲਿਸ ਕਿਸ ਤਰਫ ਜਾ ਰਹੀ ਹੈ। ਤੇ ਜਨਰਲ ਸਾਹਿਬ ਦੀ ਜਿਹੜੀ ਸਟੇਟਮੈਂਟ ਆਂਦੀ, ਉਹਨਾਂ ਦਾ ਜਿਹੜਾ ਬਿਆਨ ਆਂਦਾ ਹੈ, ਉਹ ਬਿਲਕੁਲ ਰਾਈਟ ਹੈ, ਉਹ ਬਿਲਕੁਲ ਠੀਕ ਹੈ ਕਿ ਪੁਲਿਸ ਨੂੰ ਲਗਾਮ ਪਾਣੀ ਚਾਹੀਦੀ ਹੈ। ਹਕੂਮਤਾਂ ਕੋਲੋਂ ਪੰਜਾਬ ਪੁਲਿਸ ਜਿਹੜੀ ਹੈ, ਪੰਜਾਬ ਤੋਂ ਇਲਾਵਾ ਵੀ ਜਿਹੜੀ ਪੁਲਿਸ ਹੈ, ਕੁਛ ਇੰਜ ਦੇ ਲੋਕ ਵੀ ਨੇ, ਕੁਛ ਠੀਕ ਵੀ ਨੇ, ਲੇਕਿਨ ਜਿਹੜੇ ਇੰਜ ਦੇ ਲੋਕ ਨੇ, ਜਿਹੜੇ ਸਿਸਟਮ ਨੂੰ ਖਰਾਬ ਕਰ ਰਹੇ ਨੇ, ਉਹ ਕੈਂਸਰ ਇਹਨਾਂ ਦੇ ਅੰਦਰ ਜਾ ਚੁੱਕਿਆ ਹੈ। ਇਹ ਚੀਜ਼ਾਂ ਨੂੰ ਲਗਾਮ ਪਾਣਾ ਬਹੁਤ ਜ਼ਰੂਰੀ ਹੈ। ਤੁਸੀਂ ਦੇਖੋ, ਇਹ ਤੇ ਇੱਕ ਕਰਨਲ ਦਾ ਮਾਮਲਾ ਸੀ। ਇਸ ਕਰਨਲ ਦੇ ਮਾਮਲੇ ਨੇ ਬਹੁਤ ਜ਼ਿਆਦਾ ਹਾਈਪ ਕ੍ਰੀਏਟ ਹੋਈ, ਬਹੁਤ ਜ਼ਿਆਦਾ ਚੀਜ਼ਾਂ ਹਾਈਲਾਈਟਸ ਹੋਈਆਂ। ਇੱਥੇ ਅਗਰ ਕੋਈ ਆਮ ਇਨਸਾਨ ਹੁੰਦਾ ਤੇ ਉਹਨੇ ਵਿਚਾਰੇ ਨੇ ਡਰਦੇ ਮਾਰੇ ਨੇ, ਉਹਦੇ ਨਾਲ ਅਗਰ ਧੱਕਾ ਵੀ ਹੁੰਦਾ, ਉਹਦਾ ਇਨਕਾਊਂਟਰ ਵੀ ਕਰ ਦਿੱਤਾ ਜਾਂਦਾ ਤੇ ਉਹਦੀ ਫੈਮਿਲੀ ਨੇ ਕੁਛ ਵੀ ਨਹੀਂ ਸੀ ਕਹਿਣਾ। ਇਹ ਸਾਡੀ ਮੈਂਟੈਲਿਟੀ ਹੈ ਕਿ ਪੁਲਿਸ ਸਾਡੇ ਉੱਤੇ ਧੱਕਾ ਕਰਦੀ ਹੈ, ਸਾਡੇ ਨਾਲ ਧੱਕਾ ਕਰਦੀ ਹੈ, ਸਾਡੇ ਨਾਲ ਜ਼ਿਆਦਤੀ ਕਰਦੀ ਹੈ ਤੇ ਅਸੀਂ ਚੁੱਪ ਚਾਪ ਉਸ ਚੀਜ਼ ਨੂੰ ਬਰਦਾਸ਼ਤ ਕਰ ਲੈਂਦੇ ਹਾਂ। ਤੇ ਇਹ ਚੀਜ਼ਾਂ ਨੂੰ ਲਗਾਮ ਪਾਣਾ, ਇਹ ਚੀਜ਼ਾਂ ਨੂੰ ਰੋਕਣਾ, ਉਹ ਬੇਹੱਦ ਜ਼ਰੂਰੀ ਹੋ ਚੁੱਕਿਆ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡੀ ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।